ਜਦੋਂ ਜਾਂਦੇ ਆ, ਉਹ ਕਹਿੰਦੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ ਆ। ਤੀਹ ਤੀਹ ਰੁਪਈਏ, ਪੈਂਤੀ ਪੈਂਤੀ ਰੁਪਏ ਕਿਲੋ ਆਟਾ ਵਾ, ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ?
ਸਮੱਸਿਆ ਕੀ ਹੈ ਜੀ? ਸਮੱਸਿਆ ਕੀ ਹੈ? ਬਗੈਰ ਦੇਖੇ ਸਮਝੇ ਇਹ ਸਰਕਾਰ ਨੇ ਕਾਰਡ ਕੱਟਤੇ। ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ ਚਾਲੀ ਪਰਸੈਂਟ ਕਾਰਡ ਕੱਟ ਦਿਓ, ਤੇ ਦਫ਼ਤਰ 'ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ, ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਹੈ। ਤੁਸੀਂ ਪਿੰਡਾਂ ਚਲੇ ਜਾਓ, ਗ- ਗਰੀਬਾਂ ਦੇ ਘਰੇ ਚਲੇ ਜਾਓ, ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ। ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ, ਉਹਨਾਂ ਦੇ ਬਿੱਲ ਅਠਾਰਾਂ ਹਜ਼ਾਰ, ਵੀਹ ਹਜ਼ਾਰ ਆਏ, ਇਹ ਜਿਹੇ ਬਿੱਲ ਆਏ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਰੈਲੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦੇ ਕਿ ਅੱਜ ਜਦੋਂ ਉਹ ਲੋਕਾਂ ਨੂੰ ਮਿਲਦੇ ਜਾ ਰਹੇ ਸੀ ਤਾਂ ਅਚਾਨਕ ਉਹਨਾਂ ਦਾ ਗੱਡੀਆਂ ਦਾ ਕਾਫਲਾ ਰੁਕਦਾ ਤੇ ਉਹ ਇੱਕ ਮਾਤਾ ਨੂੰ ਮਿਲਦੇ ਨੇ। ਮਾਤਾ ਆਪਣਾ ਦੁੱਖ ਸੁਣਾਉਂਦੀ ਹੈ ਨੀਲੇ ਕਾਰਡ ਨੂੰ ਲੈ ਕੇ।
ਅੰਮ੍ਰਿਤਸਰ ਸ਼ਹਿਰ 'ਚ ਹੈ, ਆਹ ਵਿਚਾਰੀ ਗਰੀਬ ਮਾਤਾ ਹੈ, ਇਹਦਾ ਨੀਲਾ ਕਾਰਡ ਆ ਦੇ, ਆ ਮਾਤਾ ਦਾ ਨੀਲਾ ਕਾਰਡ ਬਣਾਇਆ।
ਮਾਤਾ ਦੇ ਅੱਗੋਂ ਨਾ ਮੂੰਹ
ਤੁਹਾਡਾ ਕਾਰਡ ਕਦੋਂ ਦਾ ਕੱਟਿਆ?
ਜਦੋਂ ਤੁਸੀਂ ਖਲੋਤੇ ਹੋ, ਜਦੋਂ ਬੈਠੇ
ਪੰਜ ਸਾਲ ਹੋ ਗਏ।
ਰਾਤ ਸੇ।
ਅੱਛਾ।
ਉਦੋਂ ਦਾ ਬਣਿਆ ਜੇ।
ਤੇ ਰੋਟੀ ਮਾਤਾ ਕਿਸ ਤਰ੍ਹਾਂ ਚੱਲਦੀ ਹੈ?
ਬਾਦਲ ਨੇ ਬਣਾਇਆ ਜੀ।
ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ, ਉਹਦੇ ਬਾਅਦ ਦੂਜੀ ਸਰਕਾਰ ਆ ਕੇ ਉਹਨੂੰ ਕੱਟਤਾ। ਆਹ ਤਾਂ ਹਾਲਾਤ ਹੈ। ਹੁਣ ਮਾਤਾ ਵਿਚਾਰੀ ਗਰੀਬ ਹੈ, ਇਹਦਾ ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ, ਵਿਚਾਰੀ ਰੋ ਵੀ ਰਹੀ ਹੈ। ਆਹ ਤਾਂ ਹਾਲਾਤ ਹੈ।
ਇਸ ਤਰ੍ਹਾਂ ਦੇ ਬਜ਼ੁਰਗ ਕੀ ਕਰਨਗੇ, ਕਿਸ ਤਰੀਕੇ ਨਾਲ?
ਮੈਂ ਮੈਂ ਉਹੀ ਹੈਰਾਨ ਹੈ। ਮੈਂ ਆਕੀ ਤਾਂ ਤੁਹਾਡਾ ਇਹਨਾਂ ਦਾ ਵੀ ਕੱਟਤਾ, ਤੁਹਾਡਾ ਵੀ ਬਈ, ਤੁਹਾਡਾ ਇਧਰ ਆ, ਇਧਰ ਆਇਓ, ਇਧਰ ਆਇਓ।
ਮਾਤਾ ਨੂੰ
ਹਾਂਜੀ, ਕੱਟਿਆ ਗਿਆ ਜੋ।
ਆ ਆ ਵੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ।
ਹਾਂਜੀ,
ਆਪ ਜਰੋ ਗਰੀਬ।
ਹਾਂਜੀ, ਅਸੀਂ ਜਦੋਂ ਜਾਂਦੇ ਆ, ਉਹ ਕਹਿੰਦੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ ਆ। ਤੀਹ ਤੀਹ ਰੁਪਈਏ, ਪੈਂਤੀ ਪੈਂਤੀ ਰੁਪਏ ਕਿਲੋ ਆਟਾ ਵਾ, ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ? ਆਟਾ ਲਿਆਵਾਂਗੇ, ਦਾਲ ਸ- ਹਾਂਜੀ, ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹਨਾਂ ਨੇ ਕੱਟੇ ਗਏ ਆ। ਹਾਂਜੀ, ਰੋਟੀ ਤੇ ਖਾਣੀ ਹੈ ਨਾ ਅਸੀਂ ਗਰੀਬਾਂ ਨੇ।
ਸਮੱਸਿਆ ਕੀ ਹੈ ਜੀ? ਸਮੱਸਿਆ ਕੀ ਹੈ? ਬਗੈਰ ਦੇਖੇ ਸਮਝੇ ਇਹ ਸਰਕਾਰ ਨੇ ਕਾਰਡ ਕੱਟਤੇ। ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ ਚਾਲੀ ਪਰਸੈਂਟ ਕਾਰਡ ਕੱਟ ਦਿਓ, ਤੇ ਦਫ਼ਤਰ 'ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ, ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਹੈ। ਇਕੱਲੇ ਇੱਥੇ ਨਹੀਂ, ਜਿੱਥੇ ਵੀ ਮੈਂ ਜਾਣਾ, ਮੈਂ ਪਿੰਡਾਂ ਜਾਣਾ, ਮੰਡੀਆਂ ਜਾਣਾ, ਗਰੀਬ ਆਉਂਦੇ ਆ ਵਿਚਾਰੇ। ਇਹ- ਹੁਣ ਇਹਨਾਂ ਨੂੰ ਇਹ ਦੇਖ, ਮਾਤਾ ਦੀ ਤੁਹਾਡੇ ਸਾਹਮਣੇ ਹੈ, ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹਦੇ ਵਿਚਾਰੇ ਕੋਲ ਕੋਈ ਸਾਧਨ ਹੀ ਨਹੀਂ ਹੈ, ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਹੇ ਆ?
ਕੀ ਲੱਗਦਾ, ਮੁੱਖ ਮੰਤਰੀ ਆਮ ਲੋਕਾਂ ਦੀ ਮੁਸ਼ਕਲਾਂ ਤੋਂ
ਮੁੱਖ ਮੰਤਰੀ ਮੁੱਖ ਮੰਤਰੀ ਜਮਾਂ ਹੀ ਜਨਤਾ ਤੋਂ ਬਹੁਤ ਅਲੱਗ ਹੈ। ਉਹ ਇੰਨਾ ਦੂਰ ਚਲਾ ਗਿਆ, ਚੌਵੀ ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਇਸ ਸੂਬੇ 'ਚ ਹੋ ਕੀ ਰਿਹਾ। ਹਾਲਾਤ ਐ ਜੇ ਬਣੇ ਵਿਚਾਰੇ ਗਰੀਬ। ਆਹ ਦੇਖ ਵਿਚਾਰਾ ਤੁਹਾਡਾ ਵੀ ਕੱਟਦਾ।
ਪੁੱਛੋ ਜੀ, ਮਾਤਾ ਨੂੰ ਪੁੱਛੋ।
ਹੈਂ?
ਹਾਂ, ਹੁਣ ਆਪ ਵਿਚਾਰੇ ਗਰੀਬ ਆ, ਇੱਧਰ ਆਇਓ ਜੀ। ਤੁਹਾਡਾ ਨਾਂ ਕੀ ਹੈ ਜੀ?
ਬਸੰਤ ਸਿੰਘ।
ਬਸੰਤ ਸਿੰਘ। ਆਹ ਬਸੰਤ ਸਿੰਘ ਜੀ ਦਾ ਕਾਰਡ ਹੈ, ਆ ਵੀ ਕੱਟਿਆ ਪਿਆ। ਹੁਣ ਤੁਹਾਨੂੰ ਕੋਈ ਆਟਾ ਦਾਲ ਕੁਝ ਨਹੀਂ ਆਉਂਦਾ? ਕੁਝ ਨਹੀਂ?
ਨਹੀਂ।
ਹੁਣ ਹੁਣ
ਬਾਪੂ ਜੀ, ਗੁਜ਼ਾਰਾ ਕਿਵੇਂ ਹੁੰਦਾ ਫਿਰ?
ਗੁਜ਼ਾਰਾ ਫਿਰ ਦਿਹਾੜੀ ਦਾ ਪੈਣਾ ਹੀ ਹੁੰਦਾ, ਕਿਸੇ ਵੇਲੇ ਲੱਗੀ, ਕਿਸੇ ਵੇਲੇ ਨਹੀਂ ਲੱਗਦੀ ਦਿਹਾੜੀ।
ਮਾਤਾ, ਤੁਹਾਡਾ ਕਿਸ ਤਰ੍ਹਾਂ?
ਬਾਦਲ ਸਾਹਿਬ ਦੇ ਗੁਜ਼ਾਰੇ ਨਾਲ ਹੀ ਹੁੰਦਾ ਸੀ ਕੰਮ ਉਹਨਾਂ ਨੂੰ।
ਦੱਸੋ।
ਨਹੀਂ, ਉਹ ਤੇ ਉਦੋਂ ਰਾਜ ਸੀ, ਉਦੋਂ ਹਰ ਇੱਕ ਚੀਜ਼ ਮਿਲਦੀ ਸੀ, ਹੁਣ ਨਹੀਂ ਮਿਲਦੀ।
ਆਹ ਦੇਖੋ ਜੀ, ਤੁਹਾਡਾ ਵੀ ਕੱਟਿਆ ਹੈ?
ਕੱਟੇ ਆ।
ਆ ਇਹਨਾਂ ਦਾ ਵੀ ਦੇਖੋ ਕੱਟਿਆ ਗਿਆ।
ਜਦੋਂ ਕਾਂਗਰਸ ਆਈ ਨਾ, ਉਦੋਂ ਸਾਡੇ ਤੇ ਕਬਜ਼ਾ ਕੀਤਾ ਕਾਂਗਰਸ ਨੇ।
ਬਹੁਤ ਜ਼ਿਆਦਾ ਕਾਰਡ ਕੱਟੇ ਆ ਜੀ।
ਆ ਸਾਰੇ, ਆ ਦੇਖੋ ਇਹਨਾਂ ਦਾ ਵੀ ਆ ਵੀ।
ਬਾਦਲ ਸਾਹਿਬ, ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਦਾ, ਪਰ ਇਹ ਗਰੀਬ ਪਰਿਵਾਰ ਸੜਕਾਂ ਤੇ ਉਤਰ ਆਏ।
ਬੇਸਿਕਲੀ ਕੀ ਹੈ ਜੀ, ਆ ਜਿਹੜੇ ਸਰਕਾਰ, ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ, ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ। ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ, ਰਾਜ ਕਰਨਾ, ਸੇਵਾ ਕਰਨਾ ਨਹੀਂ। ਹਜ਼ਾਰਾਂ ਲੋਕਾਂ ਦੇ, ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ, ਤੁਸੀਂ ਪਿੰਡਾਂ ਚਲੇ ਜਾਓ, ਗ- ਗਰੀਬਾਂ ਦੇ ਘਰੇ ਚਲੇ ਜਾਓ, ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ, ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ, ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ, ਉਹਨਾਂ ਦੇ ਬਿੱਲ ਅਠਾਰਾਂ ਹਜ਼ਾਰ, ਵੀਹ ਹਜ਼ਾਰ ਆਏ, ਇਹ ਜਿਹੇ ਬਿੱਲ ਆਏ ਹੈ। ਸੋ ਆਹ ਸਾਰਾ ਝੂਠ ਹੈ।
ਸਾਨੂੰ ਪਚਵੰਜਾ ਸੌ ਰੁਪਏ ਆਇਆ ਜੀ।
ਹੁਣ ਪਚਵੰਜਾ ਮਸਲਾ ਵੀ ਐਂ ਕਰਿਓ, ਮੈਨੂੰ ਇਹ ਫੋਟੋ ਕਾਪੀ ਦਿਓ ਆਪਣਾ ਆਹ ਲੈ ਕੇ ਨਾ ਜੋਸ਼ੀ ਸਾਹਿਬ, ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਦੀ ਲਿਸਟ ਬਣਾ ਕੇ ਆਪਾਂ, ਮੈਂ ਡੀਸੀ ਦੇ ਮਗਰ ਪੈ ਕੇ ਇਹਨਾਂ ਦਾ ਬਹਾਲ ਕਰਾਉਣੇ ਆ।
ਬਾਦਲ ਸਾਹਿਬ,
ਸਿਆਸਤ ਕੀਤੀ ਜਾ ਰਹੀ ਹੈ ਇਹਨਾਂ ਕਾਰਡਾਂ ਤੇ ਵੀ।
ਮੈਂ ਤਾਂ ਨਹੀਂ, ਸਿਆਸਤ ਦੀ ਗੱਲ, ਬਗੈਰ ਸੋਚੇ ਸਮਝੇ, ਬਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ, ਬਗੈਰ ਰੀਪਰਕਸ਼ਨ ਦੇਖੇ ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ, ਕੁਝ ਨਹੀਂ। ਕਹਿਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ, ਅੱਠ ਸੌ ਰੁਪਿਆ, ਅੱਠ ਸੌ ਕਰੋੜ ਰੁਪਿਆ ਇਸ਼ਤਿਹਾਰਾਂ ਤੇ ਲਾ ਰਹੇ ਆ, ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ। ਹੁਣ ਪੈਨਸ਼ਨਾਂ ਵੀ ਕੱਟੀਆਂ, ਅਹ ਸ਼ਗਨ ਤਾਂ ਆ ਹੀ ਨਹੀਂ ਰਹੇ, ਨੀਲੇ ਕਾਰਡ ਵੀ ਕੱਟਤੇ। ਜਿਹੜੇ ਅਸੀਂ ਜਿਹੜੇ ਅਸੀਂ ਸਾਈਕਲ ਹੁਣ ਹੁਣ ਇਹ ਵੀ ਮਾਤਾ ਦੱਸੀ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ, ਉਹ ਵੀ ਦਿੱਤਾ ਨਹੀਂ ਜਾਂਦਾ, ਬ- ਬ- ਕੱਟ ਦਿੱਤਾ। ਸੋ ਜਿਹੜਾ ਬੇਸਿਕਲੀ ਮੈਂ
ਕੀਤੀ ਜਾਂਦੀ ਹੈ ਮਾਨਸਾ ਦੇ ਵਿੱਚ ਇੱਕ ਮੁਲਾਜ਼ਮ ਵੱਲੋਂ ਬੇਅਦਬੀ ਕੀਤੀ
ਗੁਰਦੁਆਰੇ ਬੂਟ ਪਾ ਕੇ ਫਿਰ ਵੜ ਗਈ ਪੁਲਿਸ। ਮਾਨਸਾ ਚ ਕੱਲ ਮਾਨਸਾ ਚ ਕੱਲ ਗੁਰਦੁਆਰੇ ਫਿਰ ਪੁਲਿਸ ਵੜ ਗਈ
ਪੁਲਿਸ ਦੇ ਟੱਪ ਕੇ ਕੋਠਾ ਟੱਪਦੀ ਪਈ ਹੈ, ਗ੍ਰੰਥੀ ਦਾ ਮਾਰਕੁੱਟ ਕੀਤੀ ਜਾਂਦੀ ਹੈ।
ਜਦੋਂ ਸਰਕਾਰੀ ਐ ਜੀ ਨਿਕੰਮੀ ਹੋਏ ਨਾ, ਜਿਹਨੂੰ ਮਰਿਆਦਾ ਦਾ ਪਤਾ ਹੋਏ, ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ, ਤਾਂ ਕੀ ਉਮੀਦ ਕਰ ਸਕਦੇ ਹੋ ਉਹਦਾ? ਇਹਨੂੰ ਸਾਰਾ ਕੁਝ ਭੁਗਤਣਾ ਪੈਣਾ। ਆ ਸੋਚਦਾ ਕਿ ਮੈਂ ਮੁੱਖ ਮੰਤਰੀ ਹੈ। ਮੁੱਖ ਮੰਤਰੀ ਉਦੋਂ ਤੱਕ ਹੀ ਹੈ ਜਦੋਂ ਤੱਕ ਲੋਕ ਚਾਹੁੰਦੇ ਹੈ।
ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਇਹਦਾ।
ਸੋ ਜਿਵੇਂ ਤੁਸੀਂ ਸੁਣਿਆ ਹੀ ਹੈ, ਮਾਤਾ ਵੱਲੋਂ ਕਿਹਾ ਗਿਆ ਕਿ ਸਾਡੇ ਨੀਲੇ ਕਾਰਡ ਕੱਟ ਦਿੱਤੇ ਗਏ ਨੇ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਹੋਰ ਮੁਸ਼ਕਲਾਂ ਵੀ ਸੁਣੀਆਂ, ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਸਮੇਂ ਜੋ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਸੀ ਉਹਨੂੰ ਲਗਾਤਾਰ ਕੱਟਿਆ ਜਾ ਰਿਹਾ ਤੇ ਖਤਮ ਕੀਤਾ ਜਾ ਰਿਹਾ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਵੱਲੋਂ ਇਸ ਮੁੱਦੇ ਨੂੰ ਲੈ ਕੇ ਆਪਣਾ ਕੀ ਪ੍ਰਤੀਕਰਮ ਸਾਹਮਣੇ ਰੱਖਿਆ ਜਾਂਦਾ। ਨਾ ਸਮਾਂ ਸੀਗਾ। ਕੈਮਰਾ ਪਰਸਨ ਆਸ਼ੀਸ਼ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।